BJP ਦੇ ਕੌਮੀ ਪ੍ਰਧਾਨ ਅਮਿਤ ਸ਼ਾਹ ਪਾਰਟੀ ਦੀ ਵਿਸਥਾਰ ਮੁਹਿੰਮ ਦੇ ਤਹਿਤ ਪੂਰੇ ਦੇਸ਼ 'ਚ ਯਾਤਰਾ ਤੇ ਨਿਕਲੇ ਨੇ। 90 ਦਿਨ ਦੀ ਇਹ ਯਾਤਰਾ ਕਈ ਰਾਜਾਂ 'ਚ ਜਾ ਚੁੱਕੇ ਨੇ। ਅੱਜ ਉਹ ਪਹੁੰਚੇ ਨੇ ਚੰਡੀਗੜ੍ਹ। ਚੰਡੀਗੜ੍ਹ ਦੇ ਅੰਦਰ ਇੱਕ ਰੋਡ ਸ਼ੋਅ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਅਮਿਤ ਸ਼ਾਹ ਇਸ ਰੋਡ ਸ਼ੋਅ 'ਚ ਨੇ ਤੇ ਬੀਜੇਪੀ ਦੇ ਵਰਕਰ ਉਹਨਾਂ ਦਾ ਸਵਾਗਤ ਕਰ ਰਹੇ ਨੇ। ਖਾਸ ਤੌਰ ਦੇ ਉੱਤੇ ਅਮਿਤ ਸ਼ਾਹ ਨੇ ਸਟੇਟਮੈਂਟ ਦਿੱਤੀ ਸੀ ਕਿ ਬੀਜੇਪੀ ਦੇ ਪੱਖ 'ਚ ਇਸ ਤਰ੍ਹਾਂ ਦਾ ਮਾਹੌਲ ਹੈ ਕਿ ਬੀਜੇਪੀ ਖੇਤਰੀ ਪਾਰਟੀਆਂ ਨੂੰ ਵੀ ਹਰਾ ਸਕਦੀ ਹੈ, ਯਾਨੀ ਪੂਰੇ ਦੇਸ਼ 'ਚ ਬੀਜੇਪੀ ਦਾ ਰਾਜ ਕਾਇਮ ਹੋ ਸਕਦਾ ਹੈ, ਰਾਜਾਂ 'ਚ ਵੀ ਤੇ ਕੇਂਦਰ 'ਚ ਸਰਕਾਰ ਬੀਜੇਪੀ ਦੀ ਹੈ। ਤੇ 2019 ਦੀ ਵੀ ਤਿਆਰੀ ਕਿਤੇ ਨਾ ਕਿਤੇ ਇਸ ਮਿਸ਼ਨ ਦੇ ਤਹਿਤ ਕੀਤੀ ਜਾ ਰਹੀ ਹੈ। ਤਾਂ ਅਮਿਤ ਸ਼ਾਹ ਅੱਜ ਪਹੁੰਚੇ ਨੇ ਚੰਡੀਗੜ੍ਹ 'ਚ, ਪੰਜਾਬ ਦੇ ਲੀਡਰਾਂ ਤੇ ਵਰਕਰਾਂ ਨਾਲ ਵੀ ਮੁਲਾਕਾਤ ਹੋਵੇਗੀ, ਚੰਡੀਗੜ੍ਹ ਦੇ ਨਾਲ ਵੀ। ਖਾਸ ਤੌਰ ਦੇ ਉੱਤੇ ਹਿਮਾਚਲ ਪ੍ਰਦੇਸ਼ 'ਚ ਚੋਣਾਂ ਨੇ, ਤਾਂ ਹਿਮਾਚਲ ਪ੍ਰਦੇਸ਼ ਦੇ ਅੰਦਰ ਕਿਵੇਂ ਇੱਕ ਪ੍ਰਭਾਵ ਜਾਵੇ ਬੀਜੇਪੀ ਦਾ, ਉਹਦੇ 'ਚ ਵੀ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਅਮਿਤ ਸ਼ਾਹ ਪਹਿਲਾਂ ਹਿਮਾਚਲ 'ਚ ਗਏ ਸੀ, ਇਸ ਤੋਂ ਪਹਿਲਾਂ ਐਮਸੀ ਇਲੈਕਸ਼ਨ 'ਚ ਵੀ ਚੰਡੀਗੜ੍ਹ ਆਏ ਸੀ। ਤਾਂ ਬੀਜੇਪੀ ਕਿਤੇ ਨਾ ਕਿਤੇ ਇਹ ਮੈਸੇਜ ਦੇ ਰਹੀ ਹੈ ਕਿ ਜਿਸ ਤਰ੍ਹਾਂ ਕਾਂਗਰਸ ਨੇ ਇਸ ਦੇਸ਼ ਦੇ ਉੱਤੇ ਰਾਜ ਕੀਤਾ ਲੰਮਾ ਸਮਾਂ, ਤਾਂ ਬੀਜੇਪੀ ਵੀ ਹੁਣ ਉਹ ਸੁਪਨਾ ਲੈ ਰਹੀ ਹੈ ਕਿ ਲਗਾਤਾਰ ਬੀਜੇਪੀ ਰਾਜ ਕਰੇ ਦੇਸ਼ ਦੇ ਰਾਜਾਂ ਤੇ, ਖਾਸ ਤੌਰ ਤੇ ਕੇਂਦਰ 'ਚ। ਤਾਂ ਅਮਿਤ ਸ਼ਾਹ ਦੀ ਖਾਸ ਤੌਰ ਤੇ ਯੂਪੀ ਦੀ ਜੋ ਰਣਨੀਤੀ ਹੈ, ਉੱਤਰ ਪ੍ਰਦੇਸ਼ ਜਿਸ ਤਰ੍ਹਾਂ ਬੀਜੇਪੀ ਜਿੱਤੀ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਬੜੇ ਵੱਡੇ ਰਣਨੀਤੀਕਾਰ ਦੇ ਤੌਰ ਤੇ ਦੇਖਿਆ ਜਾਂਦਾ, ਚੋਣ ਰਣਨੀਤੀਕਾਰ ਦੇ ਤੌਰ ਤੇ ਅਮਿਤ ਸ਼ਾਹ ਨੂੰ ਦੇਖਿਆ ਜਾਂਦਾ। ਵੱਡਾ ਸਵਾਲ ਇਹ ਵੀ ਹੈ ਕਿ ਬੀਜੇਪੀ ਪੰਜਾਬ 'ਚ ਵੱਖਰੇ ਤੌਰ ਤੇ ਲੜ ਸਕਦੀ ਹੈ, ਕਿ 2019 ਦੀਆਂ ਚੋਣਾਂ ਬੀਜੇਪੀ ਅਲੱਗ ਤੋਂ ਲੜ ਸਕਦੀ ਹੈ? ਇਹ ਵੀ ਵੱਡਾ ਸਵਾਲ ਹੈ, ਕਿਉਂਕਿ ਇਸ ਤਰ੍ਹਾਂ ਦੀ ਚਰਚਾ ਚੱਲਦੀ ਹੈ ਕਿ ਬੀਜੇਪੀ ਵੱਖਰੇ ਤੌਰ ਤੇ ਚੋਣ ਲੜ ਸਕਦੀ ਹੈ। ਔਰ ਬੀਜੇਪੀ ਦੇ ਜੋ ਪ੍ਰਧਾਨ ਨੇ ਪੰਜਾਬ ਦੇ ਵਿਜੇ ਸਾਂਪਲਾ, ਉਹਨਾਂ ਨੂੰ ਵੀ ਅਹੁਦੇ ਤੋਂ ਹਟਾਇਆ ਜਾ ਸਕਦਾ, ਯਾਨੀ ਉਹਨਾਂ ਦੀ ਥਾਂ ਕੋਈ ਨਵਾਂ ਪ੍ਰਧਾਨ ਬਣਾਇਆ ਜਾ ਸਕਦਾ, ਕਿਉਂਕਿ ਅਮਿਤ ਸ਼ਾਹ ਕੋਲ ਦੋ ਅਹੁਦੇ ਨੇ, ਉਹ ਮੰਤਰੀ ਵੀ ਨੇ ਕੇਂਦਰ ਤੇ ਪੰਜਾਬ ਦੇ ਪ੍ਰਧਾਨ ਵੀ ਨੇ। ਤਾਂ ਇਸ ਕਰਕੇ ਇਹ ਇਸ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ। ਤਾਂ ਹੁਣ ਅਮਿਤ ਸ਼ਾਹ ਦਾ ਦੌਰਾ ਬੜਾ ਇੰਪੋਰਟੈਂਟ ਰਹਿਣ ਵਾਲਾ, ਕਿਉਂਕਿ ਇਹਦੇ 'ਚ ਉਹ ਪੰਜਾਬ ਦੇ ਵਰਕਰਾਂ ਨਾਲ ਵੀ ਮੁਲਾਕਾਤ ਕਰਨਗੇ, ਚੰਡੀਗੜ੍ਹ ਦੇ ਨਾਲ ਵੀ, ਔਰ ਹਿਮਾਚਲ 'ਚ ਚੋਣਾਂ ਨੇ, ਹਿਮਾਚਲ ਦੇ ਵੀ ਲੋਕ ਆ ਕੇ ਲਗਾਤਾਰ ਉਹਨਾਂ ਨੂੰ ਲੀਡਰ ਮਿਲਦੇ ਨੇ। ਤਾਂ ਹੁਣ ਦੇਖਣਾਗਾ ਕਿ ਇਸ ਜੋ ਅਮਿਤ ਸ਼ਾਹ ਦਾ ਦੌਰਾ ਹੈਗਾ, ਇਹਦਾ ਅਸਰ ਪੰਜਾਬ ਦੀ ਪੋਲਿਟਿਕਸ ਤੇ ਕੀ ਹੁੰਦਾ, ਚੰਡੀਗੜ੍ਹ ਦੀ ਪੋਲਿਟਿਕਸ ਤੇ ਕੀ ਹੁੰਦਾ। ਔਰ ਖਾਸ ਤੌਰ ਦੇ ਉੱਤੇ ਸਭ ਤੋਂ ਵੱਡਾ ਸਵਾਲ ਇਹ ਕਿ ਜੋ ਅਮਿਤ ਸ਼ਾਹ ਸਟੇਟਮੈਂਟ ਦਿੰਦੇ ਨੇ ਕਿ ਬੀਜੇਪੀ ਦੇ ਪੱਖ 'ਚ ਇਸ ਤਰ੍ਹਾਂ ਦਾ ਮਾਹੌਲ ਆ, ਉਹ ਖੇਤਰੀ ਪਾਰਟੀਆਂ ਨੂੰ ਹਰਾ ਸਕਦੀ ਹੈ, ਕੀ ਪੰਜਾਬ ਦੇ ਅੰਦਰ ਬੀਜੇਪੀ ਅਕਾਲੀ ਦਲ ਨਾਲੋਂ ਵੱਖ ਹੋ ਕੇ 2019 ਦੀਆਂ ਚੋਣਾਂ ਲੜੇਗੀ ਜਾਂ ਨਹੀਂ? ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.